ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਮੈਂ ਪਿੰਡ ਮੋਦੇ ਦਾ ਸਰਪੰਚ ਹਾਂ ਜੀ ਐਡਾਰੀ ਬਾਰਡਰ ਦੇ ਕੋਲ ਸੱਚੀ ਕਹਿਣਾ ਚਾਹੂ ਕਿ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਤਸੱਬੂਤ ਜੀ ਬਾਰਾ ਮਾ ਜੋ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਬਹੁਤ ਵਧੀਆ ਤੇ ਸ਼ਲਾਘਾਜੋਗ ਹੈ ਜੀ ਪੇਟਵਲਿਸ਼ ਕਰ ਦਿੱਤੀ ਜੀ ਨਹੀਂ ਪਿੰਡ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ ਜੋ ਇਨਵੈਸਟੀਗੇਸ਼ਨ ਦੇ ਮੁਤਾਬਕ ਜਿਵੇਂ ਉਹਨਾਂ ਦੀਆਂ ਕਾਰਵਾਈਆਂ ਨੇ ਜੋ ਪੰਜਾਬ ਸਰਕਾਰ ਨੇ ਭਵੰਤਵਨ ਸਰਕਾਰ ਨੇ ਜੋ ਪ੍ਰੋਸੀਜਰ ਬਣਾਇਆ ਉਹਦੇ ਮੁਤਾਬਕ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਪਿੰਡ ਦੀ ਮਤਲਬ ਪੰਚਾਇਤੀ ਜ਼ਮੀਨ ਦੇ ਹੋਣ ਲੱਗੇ ਜੋ ਮੇਰਾ ਸਰਪੰਚ ਹੋਣ ਦੇ ਨਾਤੇ ਪ੍ਰਸ਼ਾਸਨ ਦਾ ਸਹਿਯੋਗ ਦੇਣ ਦਾ ਖਰਚ ਵੱਧਦਾ ਹੈ ਮੈਂ ਉਸ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਇਆ ਜੀ। ਕਿਹਦਾ ਜਿਹੜਾ ਦਰਿਆ ਵਗ ਰਿਹਾ ਨਸ਼ਾ ਉਹ ਕਿਸ ਤਰ੍ਹਾਂ ਸੰਭੀ ਕਿਤੇ ਉਹ ਵੀ ਪਿੰਡਾਂ ਦੇ ਪ੍ਰਸ਼ਾਸਨ ਦੀ ਖਤਮ ਹੋ ਸਕਦਾ ਜੀ ਮਾਮਲੇ ਪੂਰੇ ਬਚ ਸਕਦੇ ਨੇ ਨਹੀਂ ਬਿਲਕੁਲ ਖਤਮ ਹੋ ਸਕਦਾ ਜੀ ਇਹਦਾ ਇੱਕ ਮੈਸੇਜ ਉਹਨਾਂ ਤੱਕ ਤਸਕਰਾਂ ਤੱਕ ਪਹੁੰਚੂਗਾ ਜਿਹੜੇ ਮਤਲਬ ਇਸ ਤਰੀਕੇ ਦਾ ਧੰਦਾ ਕਰਦੇ ਆ ਜਾਂ ਛੋਟੇ ਪੱਧਰ ਤੇ ਧੰਦਾ ਪਰਦੇ ਕਰ ਉਹਨਾਂ ਨੂੰ ਇਹ ਮੈਸੇਜ ਪਹੁੰਚੂਗਾ ਕਿ ਇਹ ਮਤਲਬ ਜਿਹੜਾ ਡਿਸੀਜਨ ਸਰਕਾਰ ਨੇ ਲਿਆ ਬੜਾ ਵਧੀਆ ਤੇ ਛਲਾਗਾ ਜੋ ਗਿਆ ਕਿਉਂਕਿ ਇਹਦੇ ਇਹਦਾ ਇੱਕ ਇੱਕ ਮਤਲਬ ਡਰ ਪੈਣ ਵਾਸਤੇ ਹੀ ਇਹਨੂੰ ਮਤਲਬ ਜਿਹੜਾ ਮੈਸੇਜ ਹੈ ਜਿਹੜਾ ਚੰਗਾ ਮੈਸੇਜ ਜਾਊਗਾ ਜਿਹੜੇ ਬਾਕੀ ਇਸ ਤਰ੍ਹਾਂ ਦੇ ਕੋਈ ਕੰਮ ਕਰਦੇ ਉਹ ਮਤਲਬ ਇਸ ਸਬਾਜ ਹੋਣਗੇ ਜਮਜੀਤ ਸਿੰਘ ਪੀਟਪੀਓਟਾਰੀ ਜੋ ਕੀ ਕਾਰਵਾਈ ਜਿਹੜੀ ਅੱਛੀ ਸੀ ਕਾਰਵਾਈ ਜੋ ਪੰਜਾਬ ਸਰਕਾਰ ਨਾਲ ਜੋ ਨਸ਼ਾ ਵਿਰੁੱਧ ਜੋ ਜਿੰਨੇ ਵੀ ਸਮਗਲਰ ਨੇ ਜੋ ਨਜਾਇਜ਼ ਕਬਜ਼ੇ ਕੀਤੇ ਨੇ ਉਹਨਾਂ ਸਬੰਧੀ ਜਿਹੜੀ ਸਰਪੰਚ ਗ੍ਰਾਮ ਪੰਚਾਇਤਾਂ ਨੂੰ ਆਪਣੇ ਮਤੇ ਰਾਈ ਸੂਚਿਤ ਕੀਤਾ ਗਿਆ ਕਿ ਮੈਨੂੰ ਪੁਲਿਸ ਹੁਦਾ ਚਾਹੀਦੀ ਆ ਇਸ ਸਬੰਧੀ ਪਹਿਲਾਂ ਨਿਸ਼ਾਨਦੇਹੀ ਕਰਵਾਈ ਗਈ ਰੈਵਨਿਊ ਡਿਪਾਰਟਮੈਂਟ ਕੋਲ ਜਿਸ ਵਿੱਚ ਉਹਨਾਂ 5 ਮਰਲੇ ਜਗ੍ਹਾ ਜਿਹੜੀ ਨਜਾਇਜ਼ ਕਬਜ਼ੇ ਦੀ ਹਣੀ ਸੀ ਤੋ ਪਲੀ ਸਰਪੰਚ ਗ੍ਰਾਮ ਪੰਚਾਇਤ ਮਤੇ ਰਾਈ ਜੋ ਮਿਲੀ ਉਹਨਾਂ ਨੂੰ ਪੁਲਿਸ ਹੰਦਾ ਦਵਾ ਕੇ ਜੋ ਪੰਜ ਮਰਲੇ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਉਹ ਹਟਾਇਆ ਗਿਆ। ਫਿਰ ਕਿਹੜਾ ਪਿੰਡ ਹੈਗਾ ਜੀ? ਲੱਗਦਾ ਇਹ ਗ੍ਰਾਮ ਪੰਚਾਇਤ ਮੁੱਤੇ ਆ ਜੀ ਪਟਾਰੀ ਬਲਾਕ ਜਿਲ੍ਹਾ ਕੀ ਨਾਂ ਹੈ ਜੀ ਜਿੱਦਾਂ ਕਰਤਾ ਹੈ ਜੀ ਜਦੋਂ ਨਾਂ ਕਰਨਜੀਤ ਸਿੰਘ ਹੈ ਜੀ ਤੇ ਕਿੰਨੇ ਕ ਮਕਦਮੇ ਕਰਦੇ ਨੇ ਇਹਦੇ ਬਾਰੇ ਪੁਲਿਸ ਸਾਡਿਆਂ ਨੂੰ ਪਤਾ ਜੀ ਉਹ ਠੀਕ ਹੈ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਰਵਾਈ ਇੱਧਰ ਵੀ ਹੋਣੀ ਹੈ। ਇਹ ਜੋ ਸੰਬੰਧੀ ਜਿਹੜੀ ਹੈ ਗ੍ਰਾਮ ਪੰਚਾਇਤ ਵੱਲੋਂ ਪਿੰਡ ਵਿੱਚ ਨਸ਼ਾ ਜੇ ਜੇ ਛੱਡਣ ਬਾਰੇ ਜਾਂ ਜਿਹੜੇ ਅਗਲੀ ਪੀੜ੍ਹੀ ਹੈ ਉਹਨਾਂ ਲਈ ਪਿੰਡ ਵਿੱਚ ਵਾਲੀਵਾਲ ਦੀ ਗਰਾਊਂਡ ਤਿਆਰ ਕੀਤੀ ਆ ਕਬੱਡੀ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਕ੍ਰਿਕਟ ਦੀ ਗਰਾਊਂਡ ਤਿਆਰ ਕੀਤੀ ਗਈ ਹੈ ਜੋ ਕਿ ਬੱਚੇ ਨਸ਼ੇ ਛੱਡ ਕੇ ਖੇਡਾਂ 'ਤੇ ਧਿਆਨ ਦਿੱਤਾ ਜਾਵੇ ਜੀ ਇਹ ਪਿੰਡ ਹੈ ਮੋਦੇ ਜੀ ਮੋਦੇ ਪਿੰਡ ਅੰਮ੍ਰਿਤਸਰ ਹਿਲ ਦਾ ਗਰੰਡਾ ਤਾਣੇ ਚ ਬੰਦੇ ਦਾ ਨਾਮ ਰਣਜੀਤ ਸਿੰਘ ਰਣਜੀਤ ਸਿੰਘ ਦੇ ਉੱਤੇ 12 ਪਰਚੇ ਹੁਣ ਰਣਜੀਤ ਸਿੰਘ ਜੇਲ੍ਹ 'ਚ ਹੈ ਇਹਦਾ ਇੱਕ ਹੋਰ ਪ੍ਰੋਪਰਟੀ ਹੈ ਜਿਹਦੇ ਤੇ 68 ਦਿਨ ਕਾਰਵਾਈ ਕਰ ਰਹੇ ਆ ਉਹਦਾ ਅਸੀਂ ਭੇਜੇ ਆਂ ਦਿੱਲੀ ਨੂੰ

बढ़िया जी बढ़िया बहुत बढ़िया सेफ सहक दे रहे हैं मतलब ये जो कंप्लेन आए हैं सारे वो भी है पिंड वाले अंदर मतलब तो नशा तस्कर नशा जो बैकबोन है वो टूट ही सकता है जेकर अपने बंदे सामने आ जाए पिंड वाले सामने आ जाए वो कहें कि जी ये बंदा कर रहा है ये बंदा गलत कर रहा जब तो है जब तक वो डरते हैं या वो सामने नहीं आते फिर तो ये नशा वाला इशू खत्म नहीं होता इस करके एक और पोर्टल भी बनाया है जी एक पोर्टल बनाया सेफ पंजाब सेफ पंजाब पोर्टल वास्ते गुप्त सूचना दे सकते हैं पुलिस को कि इतने नशा बिक रहा है इतने नशा बिक रहा है उन तक साढ़े को लगभग 80 कंप्लेंट भी आए हैं उस तो बाद असी लगभग 20 अफेयर भी कितने हैं तो लोगों तो को मेंटी देने 24 रवि लाग गया जी मतलब बॉर्डर एरिया जो अपना है मैं मानता हूँ कि सरकार भी मानती है कि ये अपना फर्स्ट विलेजेस है, तो अपना है जो अपना बॉर्डर विलेजेस है दे आर द फर्स्ट विलेजेस जो अपना सरकार का प्रायोरिटी भी है मैं यही कहना है कि अपना जो बॉर्डर वाले एरिया के आदमी है जो आके पुलिस वहाँ सहयोग करें डेवलपमेंट में सब सहयोग करें सरकार वहाँ सहयोग करें ये सामने आ जाए और डेवलपमेंट एक्टिविटी पढ़ाई एजुक, एजुकेशन हेल्थ वो सब आगे आ जाए और पुलिस ना रहे और सरकार के रहे